ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਦੋਸਤੋ, ਮੇਰਾ ਨਾਮ ਜਾਨਵੀ ਹੈ ਤੇ ਮੈਂ ਪ੍ਰਤਾਪਗੜ੍ਹ ਦੀ ਰਹਿਣ ਵਾਲੀ ਹਾਂ। ਮੈਂ ਅਜੇ ਵੀਹ ਸਾਲਾਂ ਦੀ ਹਾਂ। ਇਹ ਕਹਾਣੀ ਦੋ ਸਾਲ ਪਹਿਲਾਂ ਦੀ ਹੈ। ਉਦੋਂ ਮੈਂ ਅਠਾਰਾਂ ਸਾਲ ਦੀ ਸੀ। ਉਸ ਸਮੇਂ ਮੈਂ ਆਪਣੇ ਜੀਜੂ ਦੇ ਘਰ ਗਈ ਹੋਈ ਸੀ। ਮੈਂ ਆਪਣੀ ਦੀਦੀ ਦਾ ਘਰ ਸੰਭਾਲਣ ਦੇ ਲਈ ਗਈ ਸੀ, ਕਿਉਂਕਿ ਮੇਰੇ ਜੀਜੂ ਦੇ ਭਰਾ ਦੀ ਘਰਵਾਲੀ ਦੇ ਬੱਚਾ ਹੋਇਆ ਸੀ। ਇਸ ਦੇ ਲਈ ਮੇਰੀ ਦੀਦੀ ਤੇ ਜੀਜੂ ਤੇ ਉਹਨਾਂ ਦੇ ਬੱਚਿਆਂ ਨੇ ਪਿੰਡ ਜਾਣਾ ਸੀ। ਮੇਰੇ ਜੀਜੂ ਦੇ ਪਾਪਾ ਜੀ ਲਖਨਊ ਸ਼ਹਿਰ ਦੇ ਵਿੱਚ ਜੌਬ ਕਰਦੇ ਸਨ। ਉਹਨਾਂ ਨੂੰ ਉਸ ਵੇਲੇ ਛੁੱਟੀ ਨਹੀਂ ਮਿਲੀ ਸੀ, ਇਸ ਕਰਕੇ ਉਹ ਲਖਨਊ ਵਿੱਚ ਹੀ ਰਹਿ ਗਏ ਸਨ। ਮੇਰੇ ਪਾਪਾ ਮੈਨੂੰ ਕਹਿਣ ਲੱਗੇ, ਜਾਨਵੀ, ਤੂੰ ਆਪਣੇ ਦੀਦੀ ਦੇ ਸਹੁਰੇ ਘਰ ਚਲੀ ਜਾ, ਆਪਣੇ ਮਾਸੜ ਦੀ ਦੇਖਭਾਲ ਤੇ ਰੋਟੀ ਵਗੈਰਾ ਦਾ ਖਿਆਲ ਰੱਖੀਂ। ਜੀਜੂ ਤੇ ਉਹਨਾਂ ਦੇ ਪਰਿਵਾਰ ਵਾਲੇ ਵੀ ਇਹੀ ਚਾਹੁੰਦੇ ਸਨ। ਵੈਸੇ ਵੀ ਉਸ ਵੇਲੇ ਮੈਂ ਬਿਲਕੁਲ ਫ੍ਰੀ ਸੀ। ਮੈਂ ਬੀ ਏ ਦੇ ਫਸਟ ਈਅਰ ਦੀ ਐਗਜ਼ਾਮ ਦਿੱਤੇ ਸਨ। ਮੈਂ ਸ਼ਾਮ ਨੂੰ ਆਪਣੀ ਦੀਦੀ ਦੇ ਘਰ ਪਹੁੰਚ ਗਈ ਸੀ। ਜੂਨ ਦਾ ਮਹੀਨਾ ਸੀ, ਇਸ ਦੇ ਲਈ ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀ। ਗਰਮੀ ਦੇ ਸਫ਼ਰ ਦੇ ਕਾਰਨ ਮੇਰੀ ਤਬੀਅਤ ਖਰਾਬ ਹੋ ਗਈ। ਮੇਰੇ ਜੀਜੂ ਦੇ ਪਾਪਾ ਮੈਨੂੰ ਆਪਣੀ ਬਾਈਕ 'ਤੇ ਡਾਕਟਰ ਕੋਲ ਲੈ ਗਏ। ਉਸ ਦਿਨ ਮੇਰੇ ਜੀਜੂ ਬਹੁਤ ਹੀ ਜ਼ਿਆਦਾ ਬਿਜੀ ਸਨ, ਕਿਉਂਕਿ ਉਹਨਾਂ ਨੇ ਅਗਲੇ ਦਿਨ ਮੇਰੀ ਦੀਦੀ ਦੇ ਬੱਚਿਆਂ ਨੂੰ ਲੈ ਕੇ ਪਿੰਡ ਲਈ ਜਾਣਾ ਸੀ। ਦੋਸਤੋ, ਹੁਣ ਮੈਂ ਤੁਹਾਨੂੰ ਜੀਜੂ ਦੇ ਪਾਪਾ ਬਾਰੇ ਕੁਝ ਗੱਲਾਂ ਦੱਸਦੀ ਹਾਂ। ਉਹ ਬਹੁਤ ਹੀ ਜ਼ਿਆਦਾ ਹੈਂਡਸਮ ਸਨ। ਉਹਨਾਂ ਦੀ ਉਮਰ ਲਗਭਗ ਬਵੰਜਾ ਸਾਲ ਦੀ ਹੋਵੇਗੀ। ਉਹਨਾਂ ਦਾ ਸਰੀਰ ਬਹੁਤ ਹੀ ਜ਼ਿਆਦਾ ਮਜ਼ਬੂਤ ਤੇ ਫਿੱਟ ਹੈ। ਉਹਨਾਂ ਦਾ ਕੱਦ ਛੇ ਫੁੱਟ ਤੋਂ ਜ਼ਿਆਦਾ ਹੈ। ਮੈਂ ਉਹਨਾਂ ਦੇ ਨਾਲ ਬਾਈਕ 'ਤੇ ਜਾ ਰਹੀ ਸੀ। ਡਾਕਟਰ ਤੋਂ ਚੈੱਕਅਪ ਕਰਵਾ ਕੇ ਅਤੇ ਮੈਡੀਸਿਨ ਲੈ ਕੇ ਅਸੀਂ ਘਰ ਆ ਗਏ। ਰਾਤ ਨੂੰ ਸਾਰੇ ਜਾਣੇ ਖਾਣਾ ਖਾ ਕੇ ਸੌ ਗਏ। ਅਗਲੇ ਦਿਨ ਦਿਨ ਮੇਰੇ ਜੀਜੂ ਹੋਰਾਂ ਦੀ ਟ੍ਰੇਨ ਸੀ। ਇਹ ਸਾਲਾ ਉਹ ਪਿੰਡ ਜਾਣ ਦੇ ਲਈ ਘਰੋਂ ਨਿਕਲ ਗਏ ਸੀ ਸਾਰੇ। ਹੁਣ ਘਰ ਦੇ ਵਿੱਚ ਸਿਰਫ ਤੇ ਮੈਂ ਤੇ ਮੇਰੇ ਜੀਜੂ ਦੇ ਪਾਪਾ ਹੀ ਰਹਿ ਗਏ ਸਾਂ। ਮੇਰੇ ਦੀਦੀ ਦੇ ਵਿਆਹ ਤੋਂ ਇੱਕ ਸਾਲ ਬਾਅਦ ਹੀ ਉਹਨਾਂ ਦੇ ਸੱਸ ਦੀ ਮੌਤ ਹੋ ਗਈ ਸੀ। ਮੇਰੇ ਜੀਜੂ ਦੇ ਭਰਾ ਤੇ ਉਹਨਾਂ ਦੀ ਵਾਈਫ ਪਹਿਲਾਂ ਤੋਂ ਹੀ ਪਿੰਡ ਦੇ ਵਿੱਚ ਰਹਿੰਦੇ ਸਨ। ਅਗਲੇ ਦਿਨ ਮੈਂ ਸਵੇਰੇ ਅੱਠ ਵਜੇ ਸੌ ਕੇ ਉੱਠੀ ਤੇ ਚਾਹ ਵਗੈਰਾ ਬਣਾਈ। ਮੈਂ ਮਾ ਮੈਂ ਕੱਪ ਵਿੱਚ ਚਾਹ ਪਾ ਕੇ ਮਾਸੜ ਜੀ ਨੂੰ ਦੇ ਦਿੱਤੀ।
ਉਹ ਮੈਨੂੰ ਕਹਿਣ ਲੱਗੇ ਕਿ ਸ਼ਾਮ ਨੂੰ ਮੈਂ ਘਰ ਆਉਂਦਾ ਹੋਇਆ ਖਾਣਾ ਬਾਹਰ ਤੋਂ ਹੀ ਲੈ ਕੇ ਆਵਾਂਗਾ, ਇਸ ਦੇ ਲਈ ਤੂੰ ਖਾਣਾ ਨਾ ਬਣਾਈਂ। ਮੈਂ ਕਿਹਾ, ਠੀਕ ਹੈ ਅੰਕਲ ਜੀ। ਮੈਂ ਉਹਨਾਂ ਨੂੰ ਅੰਕਲ ਆਖ ਕੇ ਬੁਲਾਉਂਦੀ ਸੀ। ਮੈਨੂੰ ਉਹਨਾਂ ਤੋਂ ਬਹੁਤ ਜ਼ਿਆਦਾ ਸੰਗ ਲੱਗਦੀ ਸੀ। ਅਗਲੇ ਸੱਤ ਦਿਨਾਂ ਤੱਕ ਸਭ ਕੁਝ ਨੋਰਮਲ ਹੀ ਚੱਲਦਾ ਰਿਹਾ। ਇੱਕ ਦਿਨ ਦੀ ਗੱਲ ਹੈ, ਮੈਂ ਰਾਤ ਨੂੰ ਸੌਂ ਰਹੀ ਸੀ ਕਿ ਅਚਾਨਕ ਮੇਰੀ ਅੱਖ ਖੁੱਲ੍ਹ ਗਈ। ਮੈਨੂੰ ਕੁਝ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਮੈਂ ਉੱਠ ਕੇ ਕਮਰੇ ਦੇ ਵਿੱਚੋਂ ਬਾਹਰ ਆ ਗਈ। ਮੈਂ ਤੇ ਆਉਣ ਦੇ ਨਾਲ ਹੀ ਸੁਣਿਆ ਤਾਂ ਉਹ ਆਵਾਜ਼ਾਂ ਮਾਸੜ ਜੀ ਦੇ ਕਮਰੇ ਦੇ ਵਿੱਚੋਂ ਆ ਰਹੀਆਂ ਸੀ। ਮੈਂ ਉਹਨਾਂ ਦੇ ਰੂਮ ਦੇ ਵੱਲ ਆ ਗਈ। ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ। ਮੈਂ ਉਹਨਾਂ ਦੇ ਕਮਰੇ ਦੇ ਅੰਦਰ ਝਾਤੀ ਮਾਰ ਕੇ ਦੇਖਿਆ ਤਾਂ ਉਹ ਨਜ਼ਾਰਾ ਵੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ। ਮੈਂ ਵੇਖਿਆ ਕਿ ਅੰਕਲ ਆਪਣੇ ਮੋਬਾਈਲ 'ਤੇ ਕੁਝ ਵੀਡੀਓਜ਼ ਵੇਖ ਰਹੇ ਸਨ। ਵੀਡੀਓਜ਼ ਦੀ ਆਵਾਜ਼ ਵੀ ਮੈਂ ਆਰਾਮ ਨਾਲ ਸੁਣ ਸਕਦੀ ਸੀ। ਆਵਾਜ਼ ਤੋਂ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਵਾਲੀ ਵੀਡੀਓ ਵੇਖ ਰਹੇ ਸਨ। ਮੋਬਾਈਲ ਵੇਖਦੇ ਹੋਏ ਉਹ ਆਪਣੇ ਹੱਥਾਂ ਨਾਲ ਕਰ ਵੀ ਰਹੇ ਸਨ। ਪਤਾ ਨਹੀਂ ਕਿਉਂ ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਹਲਚਲ ਜਿਹੀ ਹੋਣ ਲੱਗ ਗਈ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਸਿੱਧਾ ਅੰਦਰ ਚਲੀ ਜਾਵਾਂ ਤੇ ਉਹਨਾਂ ਨਾਲ ਕਰਾਂ। ਵੈਸੇ ਵੀ ਉਹ ਵਿਚਾਰੇ ਇਕੱਲੇ ਹੀ ਕੰਮ ਕਰ ਰਹੇ ਸੀ। ਪਰ ਮੈਂ ਆਪਣੇ ਆਪ 'ਤੇ ਕੰਟਰੋਲ ਕਰ ਲਿਆ ਤੇ ਆਪਣੇ ਕਮਰੇ ਵਿੱਚ ਵਾਪਸ ਆ ਗਈ। ਉਸ ਦਿਨ ਤੋਂ ਮੈਂ ਨਾ ਚਾਹੁੰਦੀ ਹੋਈ ਵੀ ਉਹਨਾਂ ਦੇ ਬਾਰੇ ਸੋਚਣ ਲੱਗ ਗਈ ਸੀ। ਮੈਂ ਆਪਣੇ ਮਨ ਹੀ ਮਨ ਫੈਸਲਾ ਕਰ ਲਿਆ ਸੀ ਕਿ ਮੈਂ ਅੰਕਲ ਨੂੰ ਉਹ ਖੁਸ਼ੀ ਜ਼ਰੂਰ ਦੇਵਾਂਗੀ। ਕਿਉਂਕਿ ਉਹਨਾਂ ਦੀ ਪਤਨੀ ਦੀ ਮੌਤ ਨੂੰ ਤਕਰੀਬਨ ਛੇ ਸਾਲ ਤੋਂ ਹੋ ਗਏ ਸੀ ਤੇ ਉਹ ਉਸ ਖੁਸ਼ੀਆਂ ਤੋਂ ਵਾਂਝ ਸਨ। ਜਦੋਂ ਵੀ ਉਹ ਘਰ ਆਉਂਦੇ ਤਾਂ ਮੈਂ ਉਹਨਾਂ ਨੂੰ ਦੇਖ ਕੇ ਸਮਾਈਲ ਕਰਨ ਲੱਗ ਜਾਂਦੀ। ਮੈਂ ਉਹਨਾਂ ਦੇ ਨਾਲ ਬਾਹਰ ਘੁੰਮਣ ਲਈ ਵੀ ਕਹਿੰਦੀ ਤੇ ਉਹ ਮੈਨੂੰ ਬਾਹਰ ਘੁਮਾਉਣ ਲਈ ਲੈ ਜਾਂਦੇ। ਇਸੇ ਤਰ੍ਹਾਂ ਹੌਲੀ-ਹੌਲੀ ਮੈਂ ਉਹਨਾਂ ਦੇ ਨੇੜੇ ਆ ਰਹੀ ਸੀ। ਇੱਕ ਵਾਰ ਸ਼ਾਮ ਨੂੰ ਜਦੋਂ ਉਹ ਜੋਬ ਤੋਂ ਵਾਪਸ ਆਏ ਤਾਂ ਮੈਂ ਉਹ ਮੈਨੂੰ ਕਹਿਣ ਲੱਗੇ, ਅੱਜ ਮੈਂ ਬਹੁਤ ਥੱਕ ਗਿਆ ਹਾਂ, ਮੈਂ ਨਹਾਉਣ ਤੋਂ ਬਾਅਦ ਸਿੱਧਾ ਆਰਾਮ ਕਰਾਂਗਾ। ਮੈਂ ਠੀਕ ਹੈ ਕਹਿ ਕੇ ਚੁੱਪ ਹੋ ਗਈ। ਅੰਕਲ ਨਹਾਉਣ ਹੋਣ ਤੋਂ ਬਾਅਦ ਆਪਣੇ ਕਮਰੇ ਵਿੱਚ ਚਲੇ ਗਏ। ਉਸ ਸਮੇਂ ਉਹਨਾਂ ਨੇ ਡਰਿੰਕ ਵੀ ਕੀਤੀ ਹੋਈ ਸੀ। ਮੈਂ ਜਾਣ ਬੁੱਝ ਕੇ ਉਹਨਾਂ ਦੇ ਪਿੱਛੇ ਕਮਰੇ ਵਿੱਚ ਚਲੀ ਗਈ। ਮੈਂ ਪੂਰੀ ਤਿਆਰੀ ਕੀਤੀ ਹੋਈ ਸੀ। ਮੈਂ ਗੁਲਾਬੀ ਰੰਗ ਦੀ ਸ਼ਰਟ ਤੇ ਟੀ-ਸ਼ਰਟ ਪਹਿਨੀ ਹੋਈ ਸੀ ਤਾਂ ਕਿ ਮੈਂ ਮੈਨੂੰ ਵੇਖ ਕੇ ਉਹਨਾਂ ਦੇ ਅੰਦਰ ਹਲਚਲ ਹੋ ਜਾਵੇ। ਮੈਂ ਉਹਨਾਂ ਨੂੰ ਵੱਲ ਵੇਖ ਕੇ ਮੁਸਕਰਾਉਣ ਲੱਗੀ ਤੇ ਉਹਨਾਂ ਦੇ ਕਮਰੇ ਵੱਲ ਕੁਝ ਕੰਮ ਕਰਨ ਲੱਗ ਗਈ। ਮੈਂ ਜਾਣ ਬੁੱਝ ਕੇ ਝੁਕ ਕੇ ਕੰਮ ਕਰ ਰਹੀ ਸੀ ਤਾਂ ਕਿ ਉਹਨਾਂ ਦਾ ਧਿਆਨ ਮੇਰੇ ਉੱਪਰ ਆ ਜਾਵੇ। ਉਹੀ ਹੋਇਆ ਜੋ ਮੈਂ ਚਾਹੁੰਦੀ ਸੀ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਹਨਾਂ ਨੇ ਮੈਨੂੰ ਫੜ ਲਿਆ ਤੇ ਉਹ ਮੈਨੂੰ ਕਹਿਣ ਲੱਗੇ, "ਜਾਨਵੀ, ਮੈਂ ਤੇਰੇ ਨਾਲ ਗੇਮ ਖੇਡਣੀ ਚਾਹੁੰਦਾ ਹਾਂ।" ਹਾਲਾਂਕਿ ਮੈਂ ਵੀ ਇਹੀ ਚਾਹੁੰਦੀ ਸੀ, ਪਰ ਮੈਂ ਝੂਠ-ਮੂਠ ਦਾ ਵਿਰੋਧ ਕਰਨ ਲੱਗ ਗਈ। ਥੋੜ੍ਹੀ ਦੇਰ ਬਾਅਦ ਮੈਂ ਮੰਨ ਗਈ। ਮੈਂ ਉਹਨਾਂ ਨੂੰ ਕਿਹਾ, "ਅੰਕਲ ਜੀ, ਮੈਂ ਵੀ ਤੁਹਾਨੂੰ ਉਹ ਵਾਲੀ ਖੁਸ਼ੀ ਦੇਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਵੇਖਿਆ ਹੈ ਕਿ ਤੁਸੀਂ ਕਿਵੇਂ ਇਕੱਲੇ ਪਰੇਸ਼ਾਨ ਹੁੰਦੇ ਰਹੇ ਹੋ।" ਮੇਰੀ ਇਹ ਕਹਿਣ ਦੀ ਦੇਰ ਸੀ ਕਿ ਉਹਨਾਂ ਨੇ ਆਪਣਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਮਰੇ ਦੇ ਅੰਦਰ ਇੱਕ ਤੂਫਾਨ ਆ ਗਿਆ। ਕਿੰਨੇ ਸਾਲਾਂ ਬਾਅਦ ਉਹਨਾਂ ਨੂੰ ਕਿਸੇ ਦਾ ਸਾਥ ਮਿਲਿਆ ਸੀ, ਇਸ ਦੇ ਲਈ ਉਹ ਪੂਰੀ ਜ਼ੋਰਦਾਰ ਗੇਮ ਖੇਡ ਰਹੇ ਸਨ। ਅਸੀਂ ਦੋਵਾਂ ਨੇ ਪੂਰੇ ਇੱਕ ਘੰਟੇ ਤੱਕ ਜ਼ੋਰਦਾਰ ਗੇਮ ਖੇਡੀ। ਦੋਸਤੋ, ਮੈਨੂੰ ਉਹਨਾਂ ਨਾਲ ਗੇਮ ਖੇਡ ਕੇ ਬਹੁਤ ਮਜ਼ਾ ਆਇਆ। ਉਹਨਾਂ ਨੂੰ ਉਹ ਵਾਲੀ ਖੁਸ਼ੀ ਦੇਖ ਕੇ ਮੈਨੂੰ ਵੀ ਸਕੂਨ ਮਿਲ ਗਿਆ ਸੀ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕਿਸੇ ਹੋਰ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।